ਕਿ ਵੱਡੇ ਬੰਦਿਆਂ ਦੇ ਮਨ ਵਿੱਚ ਹੋ ਸਕਦੀ, ਆਮ ਲੋਕਾਂ ਦੇ, ਆਮ ਜਨਤਾ ਦੇ ਮਨ ਵਿੱਚ ਕੋਈ ਨਹੀਂ ਹੁੰਦੀ ਖੋਟ। ਦੋਸਤੋ, ਅੱਤ ਦੀ ਗਰਮੀ ਹੈ, ਟੈਂਪਰੇਚਰ 40 ਤੋਂ ਪਾਰ ਹੈ, ਫਿਰ ਵੀ ਪੰਜਾਬ ਕਰ ਰਿਹਾ ਹੈ ਵੋਟ। ਦੋਸਤੋ, ਪੰਜਾਬ ਕਰ ਰਿਹਾ ਹੈ ਵੋਟ। ਦੋਸਤੋ, ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਅੱਜ ਅਖੀਰਲਾ ਗੇੜ, ਅਖੀਰਲਾ ਦਿਨ ਔਰ ਵੋਟਾਂ ਹੋ ਰਹੀਆਂ ਜੀ ਲੋਕ ਸਭਾ ਇਲੈਕਸ਼ਨ ਵਾਸਤੇ ਔਰ ਪੰਜਾਬ ਅੱਤ ਦੀ ਗਰਮੀ ਵਿੱਚ ਵੋਟ ਕਰ ਰਿਹਾ। ਪਹਿਲੇ ਜਿਹੜੇ ਅੰਕੜੇ ਸਾਹਮਣੇ ਆਏ ਆ ਕਿ 2 ਘੰਟਿਆਂ ਦੇ ਅੰਦਰ 10% ਲੋਕਾਂ ਨੇ ਵੋਟਾਂ ਕਰ ਦਿੱਤੀਆਂ। ਆਪਣੇ Nawanshahr ਜ਼ਿਲ੍ਹੇ ਦੀ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਸਾਡਾ ਜ਼ਿਲ੍ਹਾ ਹੈ। ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦੀ ਗੱਲ ਕਰੀਏ, ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ 615 ਪੋਲਿੰਗ ਬੂਥ ਹੈ। Nawanshahr 'ਚ 217 ਪੋਲਿੰਗ ਬੂਥ ਨੇ ਔਰ ਇਸ ਸਮੇਂ ਅਸੀਂ ਨਹਿਰੂ ਗੇਟ ਤੇ ਮੌਜੂਦ, ਕਮੇਟੀ ਘਰ ਦੇ ਨਜ਼ਦੀਕ ਮੌਜੂਦ ਹਾਂ। ਪੋਲਿੰਗ ਬੂਥ ਇੱਥੇ ਵੀ ਲੱਗੇ ਹੋਏ ਆ। ਲੋਕਾਂ ਵਿੱਚ ਲੋਕੀ ਆ ਰਹੇ ਨੇ, ਵੋਟ ਕਰ ਰਹੇ ਆ, ਕਿਉਂਕਿ ਲੋਕਾਂ ਨੇ ਅੱਜ ਆਪਣੀ ਜਿਹੜਾ ਮਤਦਾਨ ਕਰਨਾ, ਆਪਣੀ ਮਤ ਮਸ਼ੀਨਾਂ ਵਿੱਚ ਕੈਦ ਕਰਕੇ ਦੇ ਦੇਣੀ ਹੈ। ਇਹ 4 ਤਰੀਕ ਨੂੰ ਪਤਾ ਲੱਗਣਾ ਕਿ ਕਿਹੜੀ ਮਤ ਦਿੱਤੀ ਹੈ। ਅਸੀਂ ਆਮ ਪਬਲਿਕ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇੱਕ ਵਾਰੀ ਵੋਟ ਜ਼ਰੂਰ ਕਰਨਾ ਚਾਹੀਦਾ, ਤੁਹਾਨੂੰ ਭਾਗੀਦਾਰ ਬਣਨਾ ਚਾਹੀਦਾ, ਕਿਉਂਕਿ ਕਿਸਮਤ ਤੁਹਾਡੀ ਦਾ ਫੈਸਲਾ ਅਗਲੇ 5 ਸਾਲਾਂ ਲਈ ਹੋਣਾ। ਅਸੀਂ ਵੀ ਵੋਟ ਕਰ ਦੇਣੀ ਹੈ, ਥੋੜੀ ਦੇਰ ਤੇ ਵੋਟ ਕਾਸਟ ਕਰ ਦੇਣੀ ਹੈ। ਕਮੇਟੀ ਘਰ ਦੇ ਕੋਲ ਤੁਹਾਨੂੰ ਪੰਜ ਬੂਥ ਜਿਹੜੇ ਨਜ਼ਰ ਆਉਣਗੇ ਔਰ ਚੰਦੂ ਮਾਜਰਾ ਸਾਹਿਬ ਦਾ ਇੱਧਰ ਬੂਥ ਲੱਗਾ ਹੈ, ਸ਼੍ਰੋਮਣੀ ਅਕਾਲੀ ਦਲ ਦਾ, ਨੌਜਵਾਨ ਬੈਠੇ ਆ ਔਰ 18 ਤੋਂ 19 ਸਾਲ ਦੇ ਜਿਹੜੇ ਆਪਣੇ ਜ਼ਿਲ੍ਹੇ ਵਿੱਚ ਆ, 14,000 ਦੇ ਆਸ-ਪਾਸ ਨੌਜਵਾਨ ਇਸ ਵਾਰ ਵੋਟ ਕਾਸਟ ਕਰਨਗੇ। ਉਧਰਲੇ ਪਾਸੇ BSP ਦਾ ਬੂਥ ਲੱਗਾ ਹੈ, ਆਮ ਆਦਮੀ ਪਾਰਟੀ ਦਾ ਬੂਥ ਲੱਗਾ ਹੈ, BJP ਦਾ ਬੂਥ ਲੱਗਾ ਹੈ ਤੇ ਇੱਧਰ ਪ੍ਰਿਥੀ ਚੰਦ ਜੀ ਬੈਠੇ ਨੇ, ਬੜਾ ਨਾਮ ਚਰਚਾ ਵਿੱਚ ਆਇਆ ਸੀ ਇਹਨਾਂ ਦਾ ਔਰ ਬਿਲਕੁਲ ਬੂਥ ਵੀ ਨਾਲ BJP ਦੇ ਹੀ ਲਾਇਆ ਹੋਇਆ, ਤਾਂ ਗੱਲਬਾਤ ਹੁੰਦੀ ਹੋਣੀ ਹੈ ਔਰ ਕਾਂਗਰਸ ਦਾ ਇਹ ਬੂਥ ਹੈ। ਤਾਂ ਸਾਥੀਓ, ਅੱਜ ਵੋਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਲੇ 5 ਸਾਲਾਂ ਲਈ ਤੁਹਾਡੀ ਸਾਡੀ ਕਿਸਮਤ ਦਾ ਫੈਸਲਾ ਤੁਸੀਂ ਕਰਨਾ ਹੈ। ਉਸ ਤੋਂ ਬਾਅਦ ਲੀਡਰਾਂ ਨੇ ਫੈਸਲਾ ਕਰਨਾ। ਤੁਹਾਨੂੰ ਜਿਹੜਾ ਲੀਡਰ ਚੰਗਾ ਲੱਗਦਾ, ਜਿਹੜਾ ਸੱਚਾ ਲੱਗਦਾ, ਜਿਹੜਾ ਪਿਓਰ ਲੱਗਦਾ, ਜਿਹੜਾ ਲੱਗਦਾ ਕਿ ਕ੍ਰਿਸਟਲ ਕਲੀਅਰ ਚੱਲੇਗਾ, ਉਹਨੂੰ ਤੁਸੀਂ ਵੋਟ ਕਰ ਸਕਦੇ ਹੋ ਔਰ ਦੱਸਣਾ ਨਹੀਂ ਹੈ ਕਿ ਤੁਸੀਂ ਵੋਟ ਕਿਹਨੂੰ ਕੀਤੀ ਹੈ। ਪਰ ਪੰਜਾਬ ਦੀ ਸਥਿਤੀ ਕਰੀਏ, ਪੰਜਾਬ ਵਿੱਚ ਇਸ ਵਾਰ ਕੋਈ ਅਲਾਇੰਸ ਨਹੀਂ ਹੈ। ਬੇਸ਼ੱਕ ਇੰਡੀਆ ਅਲਾਇੰਸ ਹੈ, ਲੇਕਿਨ ਪੰਜਾਬ 'ਚ ਬਿਨਾਂ ਅਲਾਇੰਸ ਤੋਂ ਵੋਟ ਪੈ ਰਹੀ ਹੈ ਔਰ ਪੰਜਾਬ ਵਿੱਚ ਪਹਿਲੀ ਵਾਰ ਹੈ ਕਿ ਕਾਂਗਰਸ ਅਕਾਲੀ ਸੱਤਾ 'ਚ ਨਹੀਂ ਹਨ, ਆਮ ਆਦਮੀ ਪਾਰਟੀ ਸੱਤਾ 'ਚ। ਇਸ ਕਰਕੇ ਸਵਾਲ ਵੀ ਕਾਂਗਰਸ ਵਾਲੇ ਨੂੰ ਘੱਟ ਪੁੱਛੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਵਾਲੇ ਨੂੰ ਘੱਟ ਸਵਾਲ ਪੁੱਛੇ ਜਾ ਰਹੇ ਨੇ। ਜਿਹੜੀਆਂ ਪਾਰਟੀਆਂ ਸੱਤਾ ਵਿੱਚ ਨੇ ਉਹਨਾਂ ਤੋਂ ਸਵਾਲ ਜ਼ਿਆਦਾ ਪੁੱਛੇ ਜਾ ਰਹੇ। ਇੱਧਰ BJP ਦਾ ਬੂਥ ਹੈ, ਬੂਥ ਨੰਬਰ 77 ਹੈ ਜੀ ਇਹ।
ਬੂਥ ਨੰਬਰ 77 ਜੀ।
77।
ਬੂਥ ਨੰਬਰ 77 ਤੇ ਰੌਣਕਾਂ ਲੱਗੀਆਂ ਹੋਈਆਂ ਨੇ ਜੀ। ਸੂਰੀ ਸਾਹਿਬ, ਤੁਹਾਡੇ ਦਰਸ਼ਕ
ਅੱਛਾ, ਮੈਂ ਪਿੱਛੇ ਦੇਖਿਆ ਬੂਥ ਕਈਆਂ ਤੇ ਉੱਥੇ ਆਹ ਹਾਲ ਆ BJP ਦੇ ਬੂਥਾਂ ਤੇ।
ਨਹੀਂ, ਪਰ ਇੱਥੇ 77 ਨੰਬਰ ਬੂਥ ਤੇ ਰੌਣਕਾਂ ਨੇ ਜੀ। ਔਰ ਸਾਡਾ ਅੱਜ ਫਰਜ਼ ਹੈ ਕਿ ਅਸੀਂ ਸਿਰਫ ਲੋਕਾਂ ਨੂੰ ਫੈਸਿਲਿਟੇਟ ਕਰਨ ਲਈ ਬੈਠੇ ਆ। ਅਸੀਂ ਕੋਈ ਅੱਜ ਲੋਕ ਆਪਣਾ ਮਨ ਜਿੱਥੇ ਵੀ ਵੋਟ ਪਾਣੀ ਹੈ ਬਣਾ ਕੇ ਆਉਂਦੇ ਨੇ ਆ, ਸਾਡਾ ਫਰਜ਼ ਹੈ ਚਾਹੇ ਜਿਹਨੂੰ ਵੀ ਪਾਣਾ, ਅਸੀਂ ਉਹਦੀ ਵੋਟ ਲੱਭ ਕੇ ਦੇ ਰਹੇ ਆ।
ਹਾਂ ਹਾਂ, ਦੇਖੋ, ਸਮਝਦਾਰ ਬੰਦੇ ਦੀ ਇਹੀ ਨਿਸ਼ਾਨੀ ਹੈ, ਪ੍ਰਮੋਸ਼ਨ ਨਹੀਂ ਕਰ ਰਹੇ, ਸਿਰਫ ਲੋਕਾਂ ਨੂੰ ਜਾਗਰੂਕ ਕਰ ਰਹੇ ਆ।
ਨਹੀਂ, ਸਾਨੂੰ ਪਤਾ ਹੈ ਸਾਡੀ ਕੀ ਲਿਮਿਟੇਸ਼ਨ ਹੈ, ਕਿਉਂਕਿ ਕੋਡ ਆਫ ਕੰਡਕਟ ਹਾਲੇ ਵੀ ਚੱਲ ਰਿਹਾ ਹੈ ਔਰ ਅਸੀਂ ਸਿਰਫ ਫੈਸਿਲਿਟੇਟ ਕਰਨ ਲਈ ਕਾਰਜਕਰਤਾ ਬੈਠੇ ਨੇ ਸੇਵਾ ਭਾਵ ਦੇ ਨਾਲ, ਉਹ ਚਾਹੇ ਕਿਸੇ ਵੀ ਕਾਊਂਟਰ ਤੇ
ਹਾਂ ਜੀ ਜੀ, ਹਾਂ, ਚਲੋ ਠੀਕ ਹੈ ਜੀ।
ਤਾਂ ਕਿ ਜਿਹਦੀ ਕਿਸੇ ਨੂੰ ਵੋਟ, ਅਸੀਂ ਤਾਂ ਸਿਰਫ ਅਪੀਲ ਇਹ ਕਰਾਂਗੇ ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹ ਵੋਟ ਪਾਣ ਆਉਣ ਔਰ ਆਪਣਾ ਵੋਟਰ ਆਈਡੀ ਕਾਰਡ ਜਾਂ ਆਪਣੀ ਸਲਿੱਪ ਜਾਂ ਆਧਾਰ ਕਾਰਡ ਨਾਲ ਲੈ ਕੇ ਆਉਣ।
ਹਾਂ
ਅਸੀਂ ਉਹਨਾਂ ਦੀ ਵੋਟ ਲੱਭਣ 'ਚ ਉਹਨਾਂ ਦੀ ਹੈਲਪ ਕਰ ਰਹੇ ਹਾਂ।
ਹਾਂ, ਹੈਲਪ ਕਰਨ ਲਈ ਬੈਠੇ ਆ, ਫੈਸਿਲਿਟੇਟ ਕਰਨ ਲਈ ਬੈਠੇ ਆ, ਲੇਕਿਨ ਤੁਹਾਨੂੰ ਅੱਜ ਕੋਈ ਭਰਮਾਉਣ ਦੀ ਜਾਂ ਕੋਈ ਆਪਣੇ ਵੱਲੋਂ ਕੋਈ ਨਵੀਂ ਚੀਜ਼ ਦੱਸਣ ਦੀ ਕੋਸ਼ਿਸ਼ ਨਹੀਂ ਕਰੂਗਾ। ਇੱਧਰ ਕਾਂਗਰਸ ਦਾ ਬੂਥ ਹੈ, ਕੋਈ ਗੱਲ ਕਰਨੀ ਚਾਹੋਗੇ ਤੁਸੀਂ? ਚਲੋ ਠੀਕ ਹੈ ਜੀ। ਇਹ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ Nawanshahr 'ਚ 217 ਜਗ੍ਹਾ ਬੂਥ ਲੱਗੇ ਆ, 615 ਪੂਰੇ ਜ਼ਿਲ੍ਹੇ ਵਿੱਚ ਆ। ਸ਼੍ਰੋਮਣੀ ਅਕਾਲੀ ਦਲ ਦਾ ਬੂਥ ਇੱਧਰ ਲੱਗਿਆ ਹੋਇਆ। ਆਮ ਆਦਮੀ ਪਾਰਟੀ ਤੋਂ ਗਗਨ ਜੀ ਵੀ ਇੱਥੇ ਬੈਠੇ ਨੇ। ਗਗਨ ਜੀ, ਫੈਸਿਲਿਟੇਟ ਕਰ ਰਹੇ ਹੋ ਲੋਕਾਂ ਨੂੰ?
ਬਿਲਕੁਲ ਜੀ।
ਚਲੋ
ਵੋਟਾਂ ਦੀ ਅਪੀਲ ਤਾਂ ਹੁਣ ਪਾਰਟੀ ਵਾਈਜ਼ ਹੀ ਕਰਨੀ ਨਹੀਂ ਹੈਗੀ, ਪਰ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਲੋਕਤੰਤਰ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਵਾ, ਉਹ ਚੁਣਨ ਜਾ ਰਹੇ ਹੋ।
ਜੀ ਜੀ ਜੀ, ਅਪੀਲ ਨਹੀਂ ਕਰਨੀ ਆਪਾਂ
ਪੰਜਾਬ ਵਾਸੀਆਂ ਨੂੰ ਅੱਜ 1 ਤਰੀਕ ਮਿਲੀ ਸੀ ਉਸ ਪੰਚਾਇਤ ਨੂੰ ਚੁਣਨ ਵਾਸਤੇ, ਤਾਂ ਸਾਰਿਆਂ ਨੂੰ ਇਹੀ ਮੇਰੇ ਵੱਲੋਂ ਬੇਨਤੀ ਹੈ ਕਿ ਚੰਗੇ ਇਮਾਨਦਾਰ ਵਿਅਕਤੀ ਜਿਹੜੇ ਹਰ ਵੇਲੇ ਤੁਹਾਡੇ ਨਾਲ ਖੜੇ ਆ, ਤੁਹਾਡੇ ਇੱਕ ਫੋਨ ਤੇ ਭੱਜੇ ਆਉਂਦੇ ਨੇ, 24 ਘੰਟੇ ਤੁਹਾਡੇ ਨਾਲ ਖੜੇ, ਉਹਨਾਂ ਨੂੰ ਵੋਟ ਪਾ ਕੇ ਆਪਣੇ ਜਿੱਦਾਂ ਪਰਿਵਾਰ ਦਾ ਮੈਂਬਰ ਤੁਸੀਂ ਬਣਾਏ ਰੱਖਿਆ, ਉਹਨਾਂ ਨੂੰ ਇੱਦਾਂ ਹੀ ਪਰਿਵਾਰ ਦਾ ਮੈਂਬਰ ਬਣਾਏ ਰੱਖਿਓ।
ਜੀ ਆ। ਚਲੋ, ਬਹੁਤ ਸ਼ੁਕਰੀਆ। ਤਾਂ ਇੱਧਰ ਯੂਥ ਬੈਠਾ, ਯੂਥ ਕਹਿੰਦਾ ਸਾਡੇ ਵੱਲੋਂ ਦੂਰੋਂ ਹੀ ਸਤਿ ਸ੍ਰੀ ਅਕਾਲ ਹੈ, ਪਰ ਚਲੋ ਨੌਜਵਾਨ ਬੈਠੇ ਆ, ਬੂਥ ਲਾ ਕੇ ਬੈਠੇ ਆ ਔਰ ਸ਼ਾਂਤਮਈ ਢੰਗ ਨਾਲ ਪੋਲਿੰਗ ਹੋ ਰਹੀ ਹੈ, ਵੋਟ ਕਾਸਟ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ 18 ਤੋਂ 19 ਉਮਰ ਦੇ ਜਿਹੜੇ ਨੌਜਵਾਨ ਆ, 14,000 ਜਿਹੜੇ ਆਪਣੇ ਜ਼ਿਲ੍ਹੇ ਵਿੱਚ ਹੈਗੇ ਆ। ਔਰ ਪਰਲੇ ਪਾਸੇ BSP ਦਾ ਬੂਥ ਵੀ ਲੱਗਾ ਹੋਇਆ। ਕੋਈ ਵੀ ਇਸ ਸਮੇਂ ਪ੍ਰਚਾਰ ਨਹੀਂ ਕਰ ਰਿਹਾ। ਇਹਨਾਂ ਦਾ ਇਹੀ ਕਹਿਣਾ ਕਿ ਆਪਾਂ ਫਿਜ਼ੀਬਿਲਿਟੀ ਲਈ, ਲੋਕਾਂ ਦੀ ਹੈਲਪ ਲਈ ਬੈਠੇ ਤਾਂ ਜੋ ਵੋਟ ਲੱਭਣ 'ਚ ਆਸਾਨੀ ਰਵੇ। ਆ BSP ਦਾ ਬੂਥ ਲੱਗਾ ਹੋਇਆ। ਤਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡੀ, ਪਰ ਹੁਣ ਪ੍ਰਚਾਰ ਬੰਦ ਹੈ। ਸਿਰਫ ਲੋਕਾਂ ਦੀ ਹੈਲਪ ਲਈ ਜਿਹੜੇ ਇਹ ਹੈਲਪ ਡੈਸਕ ਨੇ ਇੱਕ ਤਰ੍ਹਾਂ ਦੇ, ਜਿਹੜੇ ਇਹਨਾਂ ਨੇ ਬੂਥ ਲਗਾਏ ਹੋਏ ਆ। ਔਰ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਦੱਸ ਕੇ ਹਟਿਆ ਕਿ ਪਹਿਲੀ ਵਾਰ ਹੈ ਕਿ ਸੱਤਾ ਵਿੱਚ ਕਾਂਗਰਸ ਜਾਂ ਅਕਾਲੀ ਨਹੀਂ ਹਨ ਜਦੋਂ ਲੋਕ ਸਭਾ ਇਲੈਕਸ਼ਨ ਹੋ ਰਹੀ ਹੈ। ਪਹਿਲੀ ਵਾਰ ਤੀਜੀ ਧਿਰ ਹੈ। ਜੀ ਬਾਈ ਜੀ, ਹੈਲਪ ਲਈ ਬੈਠੇ ਹੋ, ਪਰ ਆਪਾਂ ਪ੍ਰਚਾਰ ਨਹੀਂ ਕਰ ਸਕਦੇ,
ਪਾਣੀ ਪੀਓ।
ਪ੍ਰਚਾਰ ਨਾ ਕਰਿਓ।
ਪ੍ਰਚਾਰ ਕੱਲ ਤੋਂ ਖਤਮ ਹੋ ਗਿਆ ਸਰ।
ਹਾਂ, ਤੁਸੀਂ ਇੱਥੇ ਪਬਲਿਕ ਦੀ ਹੈਲਪ ਲਈ ਬੈਠੇ ਹੋ।
ਹਾਂਜੀ, ਪਬਲਿਕ ਦੀ ਹੈਲਪ ਲਈ ਬੈਠੇ ਹਾਂ ਸਰ।
ਠੀਕ ਹੈ, ਚਲੋ ਬਹੁਤ ਸ਼ੁਕਰੀਆ। ਹੁਣ ਨਾਲ ਦੀ ਨਾਲ ਤੁਹਾਨੂੰ ਹੋਰ ਬੂਥਾਂ ਤੇ ਵੀ ਜਾ ਕੇ ਜਿਹੜੇ ਸਥਿਤੀ ਦਿਖਾਵਾਂਗੇ।
ਇੱਕ ਨਵੀਂ ਅਪਡੇਟ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ, ਉਹ ਇਹ ਵੀ ਹੈ ਕਿ AI ਦੇ ਥਰੂ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਪੋਲੀਟੀਕਲ ਪਾਰਟੀ ਦੇ ਜਿਹੜੇ ਕੌਮੀ ਪ੍ਰਧਾਨ ਆ, ਉਹਨਾਂ ਦੀ ਆਵਾਜ਼ ਨੂੰ ਉਹਦੇ ਨਾਲ ਮੈਨੀਪੂਲੇਸ਼ਨ ਕਰਕੇ ਕਿਹਾ ਜਾ ਰਿਹਾ ਕਿ ਯਾਰ ਫਲਾਨੀ ਦੂਜੀ ਪਾਰਟੀ ਨੂੰ ਹੀ ਵੋਟ ਪਾ ਦਿਓ। ਇਹ ਹੁਣ ਨਵਾਂ ਢੰਗ ਸ਼ੁਰੂ ਹੋ ਗਿਆ ਕਿ ਮੇਰੀ ਪਾਰਟੀ ਨੂੰ ਵੋਟ ਨਾ ਪਾਓ, ਦੂਜੀ ਪਾਰਟੀ ਨੂੰ ਵੋਟ ਪਾ ਦਿਓ। ਇਹ ਫੇਕ ਤਰੀਕੇ ਦੀ AI ਦੇ ਥਰੂ ਕਾਲ ਕੀਤੀ ਜਾਂਦੀ ਹੈ ਔਰ ਅਲੱਗ ਹੀ ਤਰ੍ਹਾਂ ਦਾ ਨੈਰੇਟਿਵ ਸਿਰਜਣ ਦੀ ਗੱਲ ਕੀਤੀ ਜਾਂਦੀ ਹੈ। ਪਰ ਲੋਕ ਵੀ ਸਿਆਣੇ ਆ, ਲੋਕਾਂ ਨੇ ਆਪਣਾ ਮਨ ਪਹਿਲਾਂ ਹੀ ਬਣਾਇਆ ਹੁੰਦਾ, ਲੋਕਾਂ ਨੂੰ ਪਤਾ ਹੈ ਕਿ ਕੌਣ ਸਾਡਾ ਸਾਥ ਦਿੰਦਾ, ਕੌਣ ਸਾਥ ਨਹੀਂ ਦਿੰਦਾ, ਕਿਹਨੇ ਖੜਨਾ, ਕਿਹਨੇ ਭੱਜਣਾ, ਲੋਕਾਂ ਨੂੰ ਸਭ ਪਤਾ ਹੈ। ਲੋਕ ਜਾਣੀ ਜਾਣ ਨੇ ਔਰ ਲੋਕਾਂ ਨੂੰ ਹੀ ਸਿੱਝਦਾ ਹੈ, ਕਿਉਂਕਿ ਲੋਕ ਹੀ ਬਣਾਉਂਦੇ ਨੇ, ਲੋਕ ਹੀ ਲਾਹੁੰਦੇ ਨੇ ਔਰ ਡੈਮੋਕ੍ਰੇਸੀ ਲੋਕਾਂ ਦੇ ਨਾਲ ਹੀ ਹੈ, ਲੋਕਾਂ ਤੋਂ ਬਿਨਾਂ ਕੋਈ ਡੈਮੋਕ੍ਰੇਸੀ ਨਹੀਂ ਹੈ। ਹੁਣ ਆਪਾਂ ਕਿਹੜੇ ਬੂਥ ਤੇ ਜਾਵਾਂਗੇ ਜੀ? ਇੱਕ ਵਾਰੀ ਮੈਨੂੰ ਦਿਖਾ ਦਿਓ ਕਿੰਨੇ ਭੈਣ ਭਰਾ ਜੁੜੇ ਹੋਏ ਆ। ਸਿਸਟਮ ਤੇ ਅਪਡੇਟ ਨਹੀਂ ਹੋ ਰਿਹਾ। ਮੈਮ, ਤੁਸੀਂ ਦਿਖਾ ਦਿਓ ਜੀ ਮੈਨੂੰ ਕੋਈ ਅਪਡੇਟ ਅਜਿਹੀ ਮੈਡਮ ਤੁਹਾਨੂੰ ਲੱਗਦੀ ਹੋਵੇ ਕਿ ਜਿਹੜੀ ਸਾਂਝੀ ਕਰਨੀ ਬਹੁਤ ਜ਼ਰੂਰੀ ਹੈ, ਤੁਸੀਂ ਨਾਲ ਦੀ ਨਾਲ ਦੱਸਦੇ ਰਹੋ ਤਾਂ ਜੋ ਅਸੀਂ ਇਸ ਲਾਈਵ ਨੂੰ ਹੀ ਕੰਟੀਨਿਊ ਕਰੀਏ ਕਿ ਅਗਲੇ ਲਾਈਵ ਤੱਕ ਆਪਣੇ ਦਰਸ਼ਕਾਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰੀਏ ਤਾਂ ਜੋ ਅਸੀਂ ਦੁਬਾਰਾ ਤੇ ਲਾਈਵ ਔਨ ਕਰੀਏ ਤਾਂ ਉਹ ਜੁੜ ਜਾਣ ਸਾਡੇ ਨਾਲ ਅਗਲੇ ਲਾਈਵ ਤੱਕ ਜੀ। ਤੱਕ ਅੱਛੇ ਪਰਿਵਾਰਕ ਮੈਂਬਰ ਸਾਡੇ ਜੁੜੇ ਹੋਏ ਆ ਸਭ, ਵੈਸੇ ਸਾਰੇ ਹੀ ਅੱਛੇ ਆ, ਪਰ ਮੈਂ ਤੁਹਾਨੂੰ ਇੱਕ ਹੋਰ ਡਿਟੇਲ ਦੱਸ ਦਿੰਦਾ ਜੀ ਜਿਹੜੀ ਡਿਟੇਲ ਅਸੀਂ ਕੱਢ ਕੇ ਲੈ ਕੇ ਆਏ ਸੀਗੇ। ਇੱਕ ਸੈਕਿੰਡ ਦਾ ਪੌਜ਼ ਮੈਂ ਲਵਾਂਗਾ ਜੀ, ਉਸ ਤੋਂ ਬਾਅਦ ਤੁਹਾਨੂੰ ਪੂਰੀ ਡਿਟੇਲ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸ ਵਾਰ ਪੂਰੇ ਜ਼ਿਲ੍ਹੇ ਵਿੱਚ 4,95,183 ਵੋਟਰ ਆ ਜਿਹੜੇ, ਜਿਹਦੇ ਵਿੱਚੋਂ ਮੇਲ ਹਨ 2,56,435, ਫੀਮੇਲ ਹਨ 2,38,729 ਤੇ ਥਰਡ ਜੈਂਡਰ ਦੀਆਂ 19 ਵੋਟਾਂ ਹਨ। 18 ਤੋਂ 19 ਸਾਲ ਵਾਲੇ 14,000 ਵੋਟਰ ਹਨ, 85 ਸਾਲ ਤੋਂ ਵੱਧ ਉਮਰ ਵਾਲੇ 4561 ਵੋਟਰ ਹਨ, NRI 256 ਹਨ, 615 ਪੋਲਿੰਗ ਬੂਥ ਹੈ, ਜਿਹਦੇ ਚੋਂ Nawanshahr 'ਚ 217 ਹਨ, ਬੰਗਾ ਵਿੱਚ 201, ਬਲਾਚੌਰ ਵਿੱਚ 197 ਤੇ ਸੰਵੇਦਨਸ਼ੀਲ 170 ਬੂਥ ਦੱਸੇ ਗਏ ਹਨ। ਤਿੰਨ ਪਿੰਕ ਬੂਥ ਹਨ, ਇੱਕ PW ਦਾ ਹੈ, 30 ਮਾਡਲ ਬੂਥ ਤਿਆਰ ਕੀਤੇ ਗਏ ਹਨ। ਔਰ ਡੀਸੀ ਸਾਹਿਬ ਨੇ ਇਹ ਗੱਲ ਕੱਲ ਆਖੀ ਹੈ ਕਿ ਟੀਚਾ ਹੈ ਕਿ 75% ਤੱਕ ਪਹੁੰਚਣਾ ਹੈ, ਕਿ 75% ਤੱਕ ਲੋਕ ਆਪਣੀ ਵੋਟ ਨੂੰ ਕਾਸਟ ਕਰਨ। 30 ਮਾਡਲ ਬੂਥ ਬਣਾਏ ਗਏ ਆ। ਤਾਂ ਪ੍ਰਸ਼ਾਸਨ ਨੇ ਬਹੁਤ ਮਿਹਨਤ ਕੀਤੀ ਹੈ ਜੀ, ਐਡਮਿਨਿਸਟ੍ਰੇਸ਼ਨ ਨੇ ਬਹੁਤ ਮਿਹਨਤ ਕੀਤੀ ਹੈ ਤਾਂ ਜੋ ਨਿਰਵਿਘਨ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣ। ਪੁਲਿਸ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ, ਚੱਪੇ ਚੱਪੇ ਤੇ ਪੁਲਿਸ ਦੀ ਤਾਇਨਾਤੀ ਹੈ ਔਰ ਇਲੈਕਸ਼ਨ ਡਿਊਟੀ ਦੇ ਉੱਤੇ ਗੱਡੀਆਂ ਜਿਹੜੀਆਂ ਆ ਉਹ ਘੁੰਮੀ ਜਾਂਦੀਆਂ ਹਨ।
ਪੰਜਾਬ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। 11 ਵਜੇ ਤੱਕ 23.91% ਵੋਟਾਂ ਪੈ ਗਈਆਂ ਹਨ। ਤਾਂ ਪੰਜਾਬ ਵੋਟਾਂ ਕਰ ਰਿਹਾ, ਪੰਜਾਬ ਸਾਥ ਦਿੰਦਾ ਹੈ। ਪੰਜਾਬ ਹਮੇਸ਼ਾ ਹੀ ਪੂਰੇ ਦੇਸ਼ ਤੋਂ ਅਲੱਗ ਤੁਰਦਾ ਹੈ। ਪੂਰੇ ਦੇਸ਼ ਵਿੱਚ ਇੰਨੀਆਂ ਵੋਟਾਂ ਨਹੀਂ ਹੋਈਆਂ, ਪਰਸੈਂਟੇਜ ਅੱਗੇ ਨਾਲੋਂ ਇੰਕਰੀਜ਼ ਨਹੀਂ ਹੋਈ ਹੈ, ਸਗੋਂ ਡਿਕਰੀਜ਼ ਹੋਈ ਹੈ। ਲੇਕਿਨ ਪੰਜਾਬ ਹਮੇਸ਼ਾ ਹੀ ਨਵੀਆਂ ਚੀਜ਼ਾਂ ਸਿਰਜਦਾ। ਤਾਂ 11 ਵਜੇ ਤੱਕ 23 ਤੋਂ 24% ਦੇ ਆਸ-ਪਾਸ ਜਿਹੜੀਆਂ ਵੋਟਾਂ ਕਾਸਟ ਹੋ ਚੁੱਕੀਆਂ। ਤਾਂ ਇੰਨੀ ਅੱਤ ਦੀ ਗਰਮੀ ਹੈ, ਫਿਰ ਵੀ ਪੰਜਾਬੀ ਕਹਿੰਦੇ ਖੜ ਗਏ ਤਾਂ ਮਤਲਬ ਖੜ ਗਏ, ਪੰਜਾਬੀ ਸਾਥ ਦਿੰਦੇ ਆ। ਔਰ ਉਮੀਦ ਕਰਦੇ ਆ ਕਿ ਜਿਹੜੀ ਸਰਕਾਰ ਚੁਣ ਕੇ ਆਵੇ ਉਹ ਪੰਜਾਬ ਦੇ ਹਾਲ ਬਾਰੇ ਵੀ ਸੋਚੇ। ਲੇਕਿਨ ਵੱਡੀ ਜਿਹੜੀ ਗੱਲ ਮਨ ਨੂੰ ਤਕਲੀਫ ਦਿੰਦੀ ਰਹੀ ਹੈ ਉਹ ਇਹ ਹੈ ਕਿ ਜਿਹੜੇ ਇਸ ਵਾਰ ਇਲੈਕਸ਼ਨ ਵਿੱਚ ਪ੍ਰਚਾਰ ਹੋਇਆ, ਮੁੱਦੇ ਜਿਹੜੇ ਮੇਨ ਮੁੱਦੇ ਸੀਗੇ ਉਹ ਮਨਫੀ ਜਿਹੇ ਜਾਪੇ ਆ, ਕਿਉਂਕਿ ਨਸ਼ੇ ਨੂੰ ਲੈ ਕੇ ਕੋਈ ਬਹੁਤੀ ਗੱਲ ਨਹੀਂ ਕੀਤੀ। ਅਸੀਂ ਬੜੀ ਵਾਰ ਗੱਲ ਕਰਦੇ ਕਿ ਹਾਈ ਟੈਕ ਹੋਣਾ ਚਾਹੀਦਾ ਸਾਰਾ ਕੁਝ, ਤਾਂ ਥਾਂ ਥਾਂ ਤੇ ਕੈਮਰੇ ਲੱਗੇ ਜਾਣਗੇ ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਬਣੇ, ਉਹਦੇ ਲਈ ਵੀ ਕਿਸੇ ਨੇ ਕੋਈ ਪ੍ਰਚਾਰ ਨਹੀਂ ਕੀਤਾ। ਵਾਤਾਵਰਨ ਨੂੰ ਕਿਵੇਂ ਸੰਭਾਲਣਾ ਉਹਦੇ ਲਈ ਪ੍ਰਚਾਰ ਨਹੀਂ ਕੀਤਾ। ਮਿਲਾਵਟਖੋਰ ਜਿਹੜੇ ਆ ਮਿਲਾਵਟ ਕਰ ਕਰਕੇ ਲੋਕਾਂ ਦੇ ਸਰੀਰਾਂ ਨਾਲ ਖਿਲਵਾੜ ਕਰ ਰਹੇ ਆ, ਉਹਦੇ ਬਾਰੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਤਾਂ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਮਨਫੀ ਰਹੇ ਆ। ਸਿਰਫ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੱਕ ਹੀ ਜਿਹੜੇ ਲੀਡਰ ਰਹੇ ਆ ਕਿ ਫਲਾਣੇ ਕੋਲ ਫਲਾਨੀ ਗੱਡੀ ਆ, ਫਲਾਣੇ ਨੇ ਫਲਾਨੀ ਘੜੀ ਲਾਈ ਆ, ਫਲਾਨਾ ਫਲਾਨੇ ਦੇ ਬੂਟ ਪਹਿਨਦਾ, ਫਲਾਨਾ ਉਹਦੀ ਕੋਠੀ ਐਡੀ ਵੱਡੀ ਆ। ਤਾਂ ਲੋਕ ਵੀ ਇਸ ਵਾਰੀ ਜਿਹੜਾ ਇਹ ਆਪਾਂ ਗੱਲ ਸਮਝਦੇ ਆ ਕਿ ਲੋਕਾਂ ਅੰਦਰ ਵੀ ਪੋਲੀਟੀਕਲ ਲੋਕਾਂ ਪ੍ਰਤੀ, ਸ਼ਿਵਾਲਿਕ ਸਕੂਲ ਦੇ ਕੋਲ ਕਹਿੰਦੇ ਜਾਇਓ, ਜਿਹੜੀ ਪੋਲੀਟੀਕਲ ਕਲਾਸ ਹੈ ਉਹਦੇ ਪ੍ਰਤੀ ਲੋਕਾਂ ਦੇ ਮਨ ਵਿੱਚ ਇੰਨਾ ਉਤਸ਼ਾਹ ਨਜ਼ਰ ਨਹੀਂ ਆਇਆ। ਹਾਲਾਂਕਿ ਲੋਕੀ ਵੋਟਾਂ ਪਾਉਣ ਲਈ ਅੱਗੇ ਆ ਰਹੇ ਨੇ, ਘਰੋਂ ਬਾਹਰ ਆ ਰਹੇ ਆ, ਅੱਤ ਦੀ ਗਰਮੀ ਵਿੱਚ ਵੀ ਆਮ ਲੋਕ ਬਾਹਰ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰ ਰਹੇ ਆ ਔਰ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਆ ਤਾਂ ਜੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਗਰਮੀ ਜ਼ਿਆਦਾ, ਪਾਣੀ ਦੀ ਸਹੂਲਤਾਂ ਵੀ ਹਰੇਕ ਜਗ੍ਹਾ ਤੇ ਮੁਹੱਈਆ ਕਰਵਾਈ ਗਈਆਂ, ਵੱਖੋ ਵੱਖਰੀਆਂ ਸਹੂਲਤਾਂ ਮੁਹੱਈਆ ਕਰਵਾਈ ਗਈਆਂ। ਲੇਕਿਨ ਪੋਲੀਟੀਕਲ ਕਲਾਸ ਤੋਂ ਇਸ ਵਾਰ ਕੁਝ ਵੀ ਸਮਝ ਨਹੀਂ ਆ ਰਿਹਾ। ਹਾਲਾਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਵਿੱਚ ਵੀ ਬਹੁਤ ਸਾਰੇ ਕਿਆਸ ਰਾਈਆਂ ਸੀਗੀਆਂ, ਬਹੁਤ ਸਾਰੇ ਕਿਆਫੇ ਸਨ ਕਿ ਫਲਾਨੀ ਧਿਰ ਨੂੰ ਇੰਨੀਆਂ ਵੋਟਾਂ ਆਉਣਗੀਆਂ, ਫਲਾਨੀ ਧਿਰ ਨੂੰ ਇੰਨੀਆਂ ਆਉਣਗੀਆਂ, ਕਈਆਂ ਨੇ ਤਾਂ ਕਿਹਾ ਖਿਚੜੀ ਬਣਨੀ ਆ, ਲੇਕਿਨ ਸਿੱਧੀ ਸਵੀਪ ਜਿਹੜੀ ਜਿੱਤ ਆ ਉਹ ਆਮ ਆਦਮੀ ਪਾਰਟੀ ਦੀ ਹੋਈ ਸੀ, ਕਿਸੇ ਨੂੰ ਵੀ ਨਹੀਂ ਸੀ ਪਤਾ। ਤੇ ਇਸ ਵਾਰ ਵੀ ਕੋਈ ਵੀ ਟ੍ਰੈਂਡ ਨਹੀਂ ਚੱਲ ਰਿਹਾ। ਜੇ ਆਪਾਂ ਕਹੀਏ ਕੋਈ ਟ੍ਰੈਂਡ ਇਸ ਵਾਰ ਚੱਲ ਰਿਹਾ ਤਾਂ ਕੋਈ ਵੀ ਟ੍ਰੈਂਡ ਖਾਸ ਨਹੀਂ ਹੈ। ਕਿਸੇ ਨੂੰ ਕੁਝ ਨਹੀਂ ਪਤਾ ਕਿ ਮੁੱਠੀ ਵਿੱਚ ਲੋਕਾਂ ਨੇ ਕੀ ਦੱਬਿਆ ਤੇ ਜਾ ਕੇ ਕਿਹਦਾ ਬਟਨ ਨੱਪ ਕੇ ਆਣਾ, ਔਰ ਇਹ ਵੀ ਨਹੀਂ ਪਤਾ ਕਿ ਲੋਕ ਨੋਟਾ ਹੀ ਨਾ ਦੱਬੇ ਆਣ, ਤਾਂ ਕੁਝ ਵੀ ਨਹੀਂ ਪਤਾ। ਔਰ Nawanshahr ਦੀ ਗੱਲ ਕਰੀਏ ਤਾਂ 23 ਉਮੀਦਵਾਰ ਦੱਸੇ ਜਾ ਰਹੇ ਹਨ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਜੇ ਗੱਲ ਕਰੀਏ ਤਾਂ, ਔਰ 4,94,95,183 ਵੋਟਰ ਹਨ।
ਤਾਂ ਪੋਲਿੰਗ ਬੂਥ ਇੱਥੇ ਵਿਧਾਨ ਸਭਾ ਵੇਲੇ ਸੀ, ਇਸ ਵਾਰ ਨਹੀਂ ਹੈ। ਔਰ 30 ਮਾਡਲ ਬੂਥ ਬਣਾਏ ਗਏ ਹਨ। ਘੁਮਾ ਲਓ ਜੀ ਗੱਡੀ। 30 ਮਾਡਲ ਬੂਥ ਬਣਾਏ ਗਏ ਹਨ। ਔਰ ਮੈਂ ਨਾਲ ਦੀ ਨਾਲ ਇੱਕ ਗੱਲ ਜ਼ਰੂਰ ਤੁਹਾਨੂੰ ਕਲੈਰੀਫਾਈ ਕਰਨੀ ਚਾਹਾਂਗਾ, ਜਿਹੜੀ ਸਵੇਰ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ AI ਦੇ ਥਰੂ ਕਾਲਸ ਆ ਰਹੀਆਂ। ਮੰਨ ਲਓ ਮੈਂ ਕਿਸੇ ਇਲੈਕਸ਼ਨ 'ਚ ਖੜਾ, ਐਗਜ਼ਾਮਪਲ ਦੇ ਕੇ ਦੱਸ ਰਿਹਾ, ਮੈਂ ਇਹ ਕਹਿ ਰਿਹਾ ਕਿ ਮੈਨੂੰ ਵੋਟ ਨਾ ਪਾਓ, ਪ੍ਰਭ ਨੂੰ ਪਾ ਦਿਓ। ਪ੍ਰਭ ਕਹਿ ਰਿਹਾ ਮੈਨੂੰ ਨਾ ਪਾਓ, ਵਿਜੇ ਨੂੰ ਪਾ ਦਿਓ। ਵਿਜੇ ਕਹਿ ਰਿਹਾ ਮੈਨੂੰ ਨਾ ਪਾਓ, ਮੈਡਮ ਨੂੰ ਪਾ ਦਿਓ। ਤਾਂ ਇਸ ਤਰੀਕੇ ਵੀ AI ਦੇ ਨਾਲ ਖੇਡ ਖੇਡਿਆ ਜਾ ਰਿਹਾ, ਲੋਕਾਂ ਨੂੰ ਕਨਫਿਊਜ਼ ਕੀਤਾ ਜਾ ਰਿਹਾ ਕਿ ਅੱਛਾ, ਲੋਕ ਕਹਿੰਦੇ ਯਾਰ ਫਲਾਨਾ ਲੀਡਰ ਤਾਂ ਮੈਦਾਨ ਹੀ ਛੱਡ ਗਿਆ ਹੈ। ਮੈਡਮ, ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਿਹੜਾ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਕਿ ਮਤਲਬ ਮੰਨ ਲਓ ਕੋਈ ਐਕਸ ਹੈ, ਉਹ ਕਹਿੰਦਾ ਕਿ ਮੈਨੂੰ ਵੋਟ ਨਾ ਪਾਓ, ਵਾਈ ਨੂੰ ਪਾ ਦਿਓ, ਵਾਈ ਕਹਿੰਦਾ ਮੈਨੂੰ ਨਾ ਪਾਓ, ਜ਼ੈਡ ਨੂੰ ਪਾ ਦਿਓ।